ਜਿਹੜੇ ਦੋ ਕਰੋੜ ਦੀ ਗੱਡੀ ਲੈ ਕੇ ਚੱਲਣ ਵਾਲੇ ਲੋਕ ਨੇ, ਉਹ ਸਾਡੇ ਦਲਿਤ ਭਰਾਵਾਂ ਨੂੰ, ਆਮ ਲੋਕਾਂ ਨੂੰ ਬੰਦਾ ਨਹੀਂ ਸਮਝਦੇ। ਤੁਸੀਂ ਦੇਖਿਆ ਪ੍ਰਤਾਪ ਸਿੰਘ ਬਾਜਵਾ ਨੇ ਪਹਿਲਾਂ ਵੀ ਵਿਧਾਨ ਸਭਾ 'ਚ ਕਿਹਾ ਸੀ ਕਿ ਇਹ ਮਟੀਰੀਅਲ ਕਿੱਥੋਂ ਆ ਗਿਆ? ਜਿਹੜੇ ਆਮ ਲੋਕ ਚੁਣ ਕੇ ਆਏ, ਇਹਨਾਂ ਤੋਂ ਹਾਜ਼ਮ ਨਹੀਂ ਹੁੰਦਾ ਔਰ ਜਿਉਂ-ਜਿਉਂ ਇਲੈਕਸ਼ਨ ਆਉਂਦੀ ਹੈ, ਇਹਨਾਂ ਤੋਂ ਫੇਰ ਡਰ ਸਤਾਉਂਦਾ। ਇਹ ਜਿਵੇਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਸੀ ਕਿ ਜਿਉਂ-ਜਿਉਂ ਇਲੈਕਸ਼ਨ ਆਊਗੀ, ਇਹ ਅਪਸੈਟ ਹੋ ਜਾਣਗੇ, ਤੁਹਾਡੇ ਸਾਹਮਣੇ ਆ। ਜਿਹੜੇ ਲੋਕ ਦਸ ਨੌਹਾਂ ਦੀ ਕਿਰਤ ਕਰਕੇ ਆਪਣੇ ਬੱਚੇ ਪਾਲਦੇ ਨੇ ਔਰ ਫਿਰ ਉਹਨਾਂ ਦੇ ਬੱਚੇ ਬੁਲੰਦੀਆਂ ਤੇ ਜਾਂਦੇ ਤੋਂ ਜਰ ਨਹੀਂ ਹੁੰਦੇ, ਇਹਨਾਂ ਤੋਂ ਜਰ ਨਹੀਂ ਹੁੰਦਾ ਕਿ ਆਮ ਪਰਿਵਾਰ ਦਾ ਬੱਚਾ ਇੱਕ, ਜਿਨ੍ਹਾਂ ਦੇ ਫਾਦਰ ਸਾਹਿਬ ਦਸ ਨੌਹਾਂ ਦੀ ਕੀਰਤਨ ਕਰ ਕਿਰਤ ਕਰਕੇ ਬੈਂਡ ਬਾਜੇ ਨਾਲ ਆਪਣਾ ਪਰਿਵਾਰ ਪਾਲਦੇ ਸੀ, ਅੱਜ ਉਹਦਾ ਬੇਟਾ ਹਰਭਜਨ ਸਿੰਘ ਈਟੀਓ ਮੰਤਰੀ ਬਣ ਗਿਆ। ਇਹਨਾਂ ਤੋਂ ਜਰ ਨਹੀਂ ਹੁੰਦਾ। ਸੋ ਇਹ ਲੋਕ ਜਿਹੜੇ ਹੈਗੇ, ਇਹਨਾਂ ਦੀ ਮਾਨਸਿਕਤਾ ਜਿਹੜੀ ਕਾਂਗਰਸ ਪਾਰਟੀ ਦੀ ਮਾਨਸਿਕਤਾ ਹੈ, ਉਹ ਗਰੀਬਾਂ ਪ੍ਰਤੀ, ਦਲਿਤਾਂ ਪ੍ਰਤੀ, ਆਮ ਲੋਕਾਂ ਪ੍ਰਤੀ ਇਹਨਾਂ ਦੇ ਮਨ 'ਚ ਜ਼ਹਿਰ ਘੁਲਿਆ, ਤਾਂ ਹੀ ਇਹ ਗਲਤ ਬੋਲਦੇ।
ਐਸਸੀ ਕਮਿਸ਼ਨ ਦੇ ਵੱਲੋਂ ਨੋਟਿਸ ਭੇਜਿਆ ਗਿਆ ਸੀਗਾ, ਉਹਨੂੰ ਚੁਣੌਤੀ ਦਿੱਤੀ ਗਈ ਹੈ, ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚੇ ਨੇ।
ਦੇਖੋ, ਐਸਸੀ ਕਮਿਸ਼ਨ ਦਲਿਤ ਭਰਾਵਾਂ ਦੇ ਰਾਈਟਸ ਲਈ ਬਣਿਆ ਔਰ ਜਿਹੜੇ ਚੇਅਰਮੈਨ ਸਾਹਿਬ ਆ, ਉਹਨਾਂ ਦਾ ਇਹ ਜ਼ਿੰਮੇਵਾਰੀ ਹੈ ਕਿ ਉਹਨਾਂ ਦੇ ਰਾਈਟ ਜਿਹੜੇ ਹੈਗੇ ਆ, ਉਹਨਾਂ ਤੇ ਪਹਿਰਾ ਦੇਣ। ਸਾਡੇ ਜਿਹੜੇ ਚੇਅਰਮੈਨ ਨੇ ਗੜ੍ਹੀ ਸਾਹਿਬ, ਉਹ ਪਹਿਰਾ ਦੇ ਰਹੇ ਨੇ ਔਰ ਇਹ ਆਪਣੇ ਵਕੀਲਾਂ ਨੂੰ, ਵੱਡੇ ਵੱਡਿਆਂ ਨੂੰ ਲੈ ਕੇ ਕਿਵੇਂ ਨਾ ਕਿਵੇਂ ਟਾਈਮ ਪਾਸ ਕਰਨਾ ਚਾਹੁੰਦੇ ਕਿ ਸਾਡੇ ਤੇ ਐਕਸ਼ਨ ਨਾ ਹੋਵੇ। ਔਰ ਚਾਹੇ ਮਾਨਯੋਗ ਹਾਈ ਕੋਰਟ ਹੈ, ਚਾਹੇ ਮਾਨਯੋਗ ਸੁਪਰੀਮ ਕੋਰਟ ਹੈ, ਚਾਹੇ ਸਾਡਾ ਕਮਿਸ਼ਨ ਹੈ, ਇਹ ਜਿਹੜੇ ਦਲਿਤ ਭਰਾਵਾਂ ਨਾਲ ਇਹਨਾਂ ਨੇ ਸ਼ਬਦਾਵਲੀ ਕਰੀ, ਇਹਨਾਂ ਦੇ ਖਿਲਾਫ ਐਕਸ਼ਨ ਹੋਣਾ ਹੀ ਹੋਣਾ। ਅੱਜ ਨਹੀਂ ਤਾਂ ਕੱਲ੍ਹ ਇਹਨਾਂ ਨੂੰ ਅੰਦਰ ਜਾਣਾ ਹੀ ਪੈਣਾ। ਜਾਂ ਤਾਂ ਮਾਫੀ ਮੰਗ ਲੈਣ ਜੋ ਆਮ ਆਦਮੀ ਪਾਰਟੀ ਕਹਿ ਰਹੀ ਹੈ, ਨਹੀਂ ਫਿਰ ਇਹਨੂੰ ਜੇਲ੍ਹ ਦਾ ਰਸਤਾ ਦਿਖੂਗਾ।
ਚੌਵੀ ਘੰਟੇ ਦਾ ਟਾਈਮ ਦਿੱਤਾ ਗਿਆ ਸੀ ਮਾਫੀ ਮੰਗਣ ਦਾ ਉਹਨਾਂ ਨੂੰ, ਪਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਵੀ ਕੀਤਾ ਗਿਆ। ਹਾਲੇ ਤੱਕ ਉਹਨਾਂ ਦੇ ਵੱਲੋਂ ਕੋਈ ਬਿਆਨ ਜਿਹੜਾ ਸਾਹਮਣੇ ਨਹੀਂ ਆਇਆ।
ਅੱਜ ਸਾਡਾ ਧਰਨੇ ਦਾ ਮਕਸਦ ਹੀ ਹੈ ਕਿ ਜਿਹੜੇ ਇਹਨਾਂ ਦੇ ਲੀਡਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਸੁਨੇਹਾ ਇੱਕ ਸੰਕੇਤਕ ਤੌਰ ਤੇ ਪਹੁੰਚਾਈਏ ਕਿ ਜਿਹੜੇ ਆਮ ਲੋਕ ਨੇ, ਦਲਿਤ ਭਰਾ ਨੇ, ਉਹਨਾਂ ਦੇ ਵਿੱਚ ਬੜਾ ਰੋਸ ਹੈ ਇਸ ਗੱਲ ਦਾ ਕਿ ਤੁਸੀਂ ਹਲੇ ਵੀ ਟਾਈਮ ਹੈ, ਮਾਫੀ ਮੰਗ ਲਓ, ਨਹੀਂ ਜਿਹੜੇ ਸੰਕੇਤਕ ਧਰਨਾ ਹੈ, ਸੌਆਂ ਹਜ਼ਾਰਾਂ ਦੀ ਗਿਣਤੀ ਜਾਂ ਲੱਖਾਂ ਦੀ ਗਿਣਤੀ ਵਿੱਚ ਫਿਰ ਇਹ ਧਰਨੇ ਹੋਣਗੇ। ਸੋ ਇਹ ਐਕਸ਼ਨ ਇਹਨਾਂ ਦੇ ਖਿਲਾਫ ਹੋਣਾ ਹੀ ਹੋਣਾ ਜੇ ਇਹ ਸਾਡੇ ਭਰਾਵਾਂ ਨੂੰ ਇਸ ਤਰ੍ਹਾਂ ਬੋਲਦੇ ਨੇ। ਤੁਸੀਂ ਦੇਖਿਆ ਚਾਹੇ ਉਹ ਰਾਜਾ ਵੜਿੰਗ ਜੀ ਨੇ ਕਾਂਗਰਸ ਦੇ ਪ੍ਰਧਾਨ, ਉਹਨਾਂ ਦੀ ਵੀ ਇਹੀ ਸ਼ਬਦਾਵਲੀ ਹੈ, ਚਾਹੇ ਪ੍ਰਤਾਪ ਸਿੰਘ ਬਾਜਵਾ ਆਪੋਜੀਸ਼ਨ ਦੇ, ਦੋਵੇਂ ਵੱਡੇ ਲੀਡਰ ਹੁੰਦੇ ਨੇ, ਦੋਵਾਂ ਦਾ ਜਿਹੜਾ ਮਾਨਸਿਕਤਾ ਉਹ ਆਮ ਲੋਕਾਂ ਦੇ ਖਿਲਾਫ, ਦਲਿਤ ਭਰਾਵਾਂ ਦੇ ਖਿਲਾਫ ਹੈ।
ਹਰਭਜਨ ਸਿੰਘ ਈਟੀਓ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਅਪਸ਼ਬਦਾਵਲੀ ਬੋਲੀ ਗਈ ਹੈ। ਮੇਰੇ ਨਾਲ ਰਾਏ ਸਾਹਿਬ ਮੌਜੂਦ ਨੇ। ਸੰਘਰਸ਼ ਕੀਤਾ ਜਾ ਰਿਹਾ ਹੈ ਕਿ ਪ੍ਰਤਾਪ ਬਾਜਵਾ ਮਾਫੀ ਮੰਗਣ। ਰਾਏ ਸਾਹਿਬ, ਕਿਵੇਂ ਦੇਖਦੇ ਹੋ ਕਾਂਗਰਸ ਪਾਰਟੀ ਦੇ ਇਸ ਰਵੱਈਏ ਨੂੰ?
ਜਿਹੜਾ ਕਾਂਗਰਸ ਪਾਰਟੀ ਹੈ ਨਾ, ਜਿਵੇਂ ਪ੍ਰਤਾਪ ਸਿੰਘ ਬਾਜਵਾ ਹੋਣੀ ਨੇ, ਜਿਹੜੇ ਦੋ ਕਰੋੜ ਦੀ ਗੱਡੀ ਲੈ ਕੇ ਚੱਲਣ ਵਾਲੇ ਲੋਕ ਨੇ, ਉਹ ਸਾਡੇ ਦਲਿਤ ਭਰਾਵਾਂ ਨੂੰ, ਆਮ ਲੋਕਾਂ ਨੂੰ ਬੰਦਾ ਨਹੀਂ ਸਮਝਦੇ। ਤੁਸੀਂ ਦੇਖਿਆ ਪ੍ਰਤਾਪ ਸਿੰਘ ਬਾਜਵਾ ਨੇ ਪਹਿਲਾਂ ਵੀ ਵਿਧਾਨ ਸਭਾ 'ਚ ਕਿਹਾ ਸੀ ਕਿ ਇਹ ਮਟੀਰੀਅਲ ਕਿੱਥੋਂ ਆ ਗਿਆ?
ਜਿਹੜੇ ਆਮ ਲੋਕ ਚੁਣ ਕੇ ਆਏ, ਇਹਨਾਂ ਤੋਂ ਹਾਜ਼ਮ ਨਹੀਂ ਹੁੰਦਾ ਔਰ ਜਿਉਂ-ਜਿਉਂ ਇਲੈਕਸ਼ਨ ਆਉਂਦੀ ਹੈ, ਇਹਨਾਂ ਤੋਂ ਫਿਰ ਡਰ ਸਤਾਉਂਦਾ। ਇਹ ਜਿਵੇਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਸੀ ਕਿ ਜਿਉਂ-ਜਿਉਂ ਇਲੈਕਸ਼ਨ ਆਊਗੀ, ਇਹ ਅਪਸੈਟ ਹੋ ਜਾਣਗੇ, ਤੁਹਾਡੇ ਸਾਹਮਣੇ ਆ। ਜਿਹੜੇ ਲੋਕ ਦਸ ਨੌਹਾਂ ਦੀ ਕਿਰਤ ਕਰਕੇ ਆਪਣੇ ਬੱਚੇ ਪਾਲਦੇ ਨੇ ਔਰ ਫਿਰ ਉਹਨਾਂ ਦੇ ਬੱਚੇ ਬੁਲੰਦੀਆਂ ਤੇ ਜਾਂਦਿਆਂ ਤੋਂ ਜਰ ਨਹੀਂ ਹੁੰਦੇ, ਇਹਨਾਂ ਤੋਂ ਜਰ ਨਹੀਂ ਹੁੰਦਾ ਕਿ ਆਮ ਪਰਿਵਾਰ ਦਾ ਬੱਚਾ ਇੱਕ, ਜਿਨ੍ਹਾਂ ਦੇ ਫਾਦਰ ਸਾਹਿਬ ਦਸ ਨੌਹਾਂ ਦੀ ਕੀਰਤਨ ਕਰ ਕਿਰਤ ਕਰਕੇ ਬੈਂਡ ਬਾਜੇ ਨਾਲ ਆਪਣਾ ਪਰਿਵਾਰ ਪਾਲਦੇ ਸੀ, ਅੱਜ ਉਹਦਾ ਬੇਟਾ ਹਰਭਜਨ ਸਿੰਘ ਈਟੀਓ ਮੰਤਰੀ ਬਣ ਗਿਆ। ਇਹਨਾਂ ਤੋਂ ਜਰ ਨਹੀਂ ਹੁੰਦੇ। ਸੋ ਇਹ ਲੋਕ ਜਿਹੜੇ ਹੈਗੇ, ਇਹਨਾਂ ਦੀ ਮਾਨਸਿਕਤਾ ਜਿਹੜੀ ਕਾਂਗਰਸ ਪਾਰਟੀ ਦੀ ਮਾਨਸਿਕਤਾ ਹੈ, ਉਹ ਗਰੀਬਾਂ ਪ੍ਰਤੀ, ਦਲਿਤਾਂ ਪ੍ਰਤੀ, ਆਮ ਲੋਕਾਂ ਪ੍ਰਤੀ ਇਹਨਾਂ ਦੇ ਮਨ 'ਚ ਜ਼ਹਿਰ ਘੁਲਿਆ, ਤਾਂ ਹੀ ਇਹ ਗਲਤ ਬੋਲਦੇ ਆ।
ਕਿਵੇਂ ਦੇਖਦੇ ਹੋ, ਐਸਸੀ ਕਮਿਸ਼ਨ ਦੇ ਵੱਲੋਂ ਨੋਟਿਸ ਭੇਜਿਆ ਗਿਆ ਸੀਗਾ, ਉਹਨੂੰ ਚੁਣੌਤੀ ਦਿੱਤੀ ਗਈ ਹੈ, ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚੇ ਨੇ, ਕਿ ਅਦਾਲਤ ਇਸ ਫੈਸਲੇ ਨੂੰ ਕਿਵੇਂ ਦੇਖਦੀ ਹੋਊਗੀ, ਕਿਉਂਕਿ ਚੁਣੌਤੀ ਕੀਤੀ ਗਈ ਹੈ, ਕਹਿੰਦੇ ਵੀ ਉਹਨਾਂ ਨੇ ਜਿਹੜਾ ਨੋਟਿਸ ਭੇਜਿਆ ਗਲਤ ਹੈ।
ਦੇਖੋ, ਐਸਸੀ ਕਮਿਸ਼ਨ ਦਲਿਤ ਭਰਾਵਾਂ ਦੇ ਰਾਈਟਸ ਲਈ ਬਣਿਆ ਔਰ ਜਿਹੜੇ ਚੇਅਰਮੈਨ ਸਾਹਿਬ ਆ, ਉਹਨਾਂ ਦਾ ਇਹ ਜ਼ਿੰਮੇਵਾਰੀ ਹੈ ਕਿ ਉਹਨਾਂ ਦੇ ਰਾਈਟ ਜਿਹੜੇ ਹੈਗੇ ਆ, ਉਹਨਾਂ ਤੇ ਪਹਿਰਾ ਦਿੰਦੇ ਨੇ। ਸਾਡੇ ਜਿਹੜੇ ਚੇਅਰਮੈਨ ਨੇ ਗੜ੍ਹੀ ਸਾਹਿਬ, ਉਹ ਪਹਿਰਾ ਦੇ ਰਹੇ ਨੇ ਔਰ ਇਹ ਆਪਣੇ ਵਕੀਲਾਂ ਨੂੰ, ਵੱਡੇ ਵੱਡਿਆਂ ਨੂੰ ਲੈ ਕੇ ਕਿਵੇਂ ਨਾ ਕਿਵੇਂ ਟਾਈਮ ਪਾਸ ਕਰਨਾ ਚਾਹੁੰਦੇ ਕਿ ਸਾਡੇ ਤੇ ਐਕਸ਼ਨ ਨਾ ਹੋਵੇ। ਔਰ ਚਾਹੇ ਮਾਨਯੋਗ ਹਾਈ ਕੋਰਟ ਹੈ, ਚਾਹੇ ਮਾਨਯੋਗ ਸੁਪਰੀਮ ਕੋਰਟ ਹੈ, ਚਾਹੇ ਸਾਡਾ ਕਮਿਸ਼ਨ ਹੈ, ਇਹ ਜਿਹੜੇ ਦਲਿਤ ਭਰਾਵਾਂ ਨਾਲ ਇਹਨਾਂ ਨੇ ਸ਼ਬਦਾਂ ਕਰੀ, ਇਹਨਾਂ ਦੇ ਖਿਲਾਫ ਐਕਸ਼ਨ ਹੋਣਾ ਹੀ ਹੋਣਾ। ਅੱਜ ਨਹੀਂ ਤਾਂ ਕੱਲ੍ਹ ਇਹਨਾਂ ਨੂੰ ਅੰਦਰ ਜਾਣਾ ਹੀ ਪੈਣਾ। ਜਾਂ ਤਾਂ ਮਾਫੀ ਮੰਗ ਲੈਣ, ਜੋ ਆਮ ਆਦਮੀ ਪਾਰਟੀ ਕਹਿ ਰਹੀ ਹੈ, ਨਹੀਂ ਫਿਰ ਇਹਨੂੰ ਜੇਲ੍ਹ ਦਾ ਰਸਤਾ ਦਿਖੂਗਾ।
ਚੌਵੀ ਘੰਟੇ ਦਾ ਟਾਈਮ ਦਿੱਤਾ ਗਿਆ ਸੀ ਮਾਫੀ ਮੰਗਣ ਦਾ ਉਹਨਾਂ ਨੂੰ, ਪਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਵੀ ਕੀਤਾ ਗਿਆ, ਹਾਲੇ ਤੱਕ ਉਹਨਾਂ ਦੇ ਵੱਲੋਂ ਕੋਈ ਬਿਆਨ ਜਿਹੜਾ ਸਾਹਮਣੇ ਨਹੀਂ ਆਇਆ।
ਅੱਜ ਸਾਡਾ ਧਰਨੇ ਦਾ ਮਕਸਦ ਹੀ ਹੈ ਕਿ ਜਿਹੜੇ ਇਹਨਾਂ ਦੇ ਲੀਡਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਸੁਨੇਹਾ ਇੱਕ ਸੰਕੇਤਕ ਤੌਰ ਤੇ ਪਹੁੰਚਾਈਏ ਕਿ ਜਿਹੜੇ ਆਮ ਲੋਕ ਨੇ, ਦਲਿਤ ਭਰਾ ਨੇ, ਉਹਨਾਂ ਦੇ ਵਿੱਚ ਬੜਾ ਰੋਸ਼ ਹੈ ਇਸ ਗੱਲ ਦਾ ਕਿ ਤੁਸੀਂ ਹਲੇ ਵੀ ਟਾਈਮ ਹੈ, ਮਾਫੀ ਮੰਗ ਲਓ, ਨਹੀਂ ਜਿਹੜੇ ਸੰਕੇਤਕ ਧਰਨਾ ਹੈ, ਸੌਆਂ ਹਜ਼ਾਰਾਂ ਦੀ ਗਿਣਤੀ ਜਾਂ ਲੱਖਾਂ ਦੀ ਗਿਣਤੀ ਵਿੱਚ ਫਿਰ ਇਹ ਧਰਨੇ ਹੋਣਗੇ। ਸੋ ਇਹ ਐਕਸ਼ਨ ਇਹਨਾਂ ਦੇ ਖਿਲਾਫ ਹੋਣਾ ਹੀ ਹੋਣਾ। ਜੇ ਇਹ ਸਾਡੇ ਭਰਾਵਾਂ ਨੂੰ ਇਸ ਤਰ੍ਹਾਂ ਬੋਲਦੇ ਨੇ, ਤੁਸੀਂ ਦੇਖਿਆ ਚਾਹੇ ਉਹ ਰਾਜਾ ਵੜਿੰਗ ਜੀ ਨੇ ਕਾਂਗਰਸ ਦੇ ਪ੍ਰਧਾਨ, ਉਹਨਾਂ ਦੀ ਵੀ ਇਹੀ ਸ਼ਬਦਾਵਲੀ ਹੈ, ਚਾਹੇ ਪ੍ਰਤਾਪ ਸਿੰਘ ਬਾਜਵਾ ਆਪੋਜੀਸ਼ਨ ਦੇ, ਦੋਵੇਂ ਵੱਡੇ ਲੀਡਰ ਹੁੰਦੇ ਨੇ, ਦੋਵਾਂ ਦਾ ਜਿਹੜਾ ਮਾਨਸਿਕਤਾ ਉਹ ਆਮ ਲੋਕਾਂ ਦੇ ਖਿਲਾਫ, ਦਲਿਤ ਭਰਾਵਾਂ ਦੇ ਖਿਲਾਫ ਹੈ।
ਕੀ ਲੱਗਦਾ ਮਾਨਸਿਕਤਾ ਕਿਉਂ ਵਿਗੜਦੀ ਹੋਈ ਨਜ਼ਰ ਆ ਰਹੀ ਹੈ? ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਵੀ ਨੇੜੇ ਆ ਰਹੀਆਂ ਨੇ, ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਬੋਲਬਾਲਾ ਵੀ ਬਹੁਤ ਜ਼ਿਆਦਾ ਪ੍ਰਫੁੱਲਤ ਹੋ ਰਿਹਾ, ਲੱਗਦਾ ਉਹਨਾਂ ਨੂੰ ਵੀ ਉਹਨਾਂ ਦੀ ਹਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਕਰਕੇ ਉਹਨਾਂ ਦੀ ਮਾਨਸਿਕਤਾ ਵਿਗੜ ਗਈ।
ਦੇਖੋ, ਇਹਦਾ ਪੱਕਾ ਕਿ ਉਹਨਾਂ ਦੀ ਹਾਰ ਹੈ। ਫਿਰ ਇਹ ਉਹ ਲੋਕ ਜਿਨ੍ਹਾਂ ਨੇ ਕਰਪਸ਼ਨ ਕਰ ਕਰਕੇ ਵੱਡੀਆਂ ਵੱਡੀਆਂ ਗੱਡੀਆਂ, ਦੋ ਕਰੋੜ ਦੀ ਗੱਡੀ ਜਦੋਂ ਬੰਦਾ ਜਾਂਦਾ, ਉਹਨੂੰ ਬੰਦਾ ਆਲੇ ਦੁਆਲੇ ਦਿਖਦਾ ਹੀ ਨਹੀਂ, ਉਹ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ, ਤੇ ਜਦੋਂ ਆਮ ਲੋਕ ਚੁਣ ਕੇ ਆ ਗਏ ਤਾਂ ਉਹਨਾਂ ਤੋਂ ਜਰ ਨਹੀਂ ਹੋ ਰਹੇ। ਸੋ ਇਹ ਉਹਨਾਂ ਨੂੰ ਇਹ ਲੱਗਦਾ ਕਿ ਜਿਹੜਾ ਸਾਡਾ ਟਰਨ ਵਾਈਜ਼ ਕਦੇ ਅਕਾਲੀ ਆ ਗਏ, ਕਾਂਗਰਸੀ ਆ ਗਏ, ਉਹ ਗੱਲ ਖਤਮ ਕਰਤੀ ਆਮ ਆਦਮੀ ਪਾਰਟੀ ਨੇ, ਉਹਨਾਂ ਤੋਂ ਹਾਜ਼ਮ ਨਹੀਂ ਹੁੰਦੀ। ਫਿਰ ਉਹਨਾਂ ਰਾਤ ਨੂੰ ਸੁਪਨੇ 'ਚ ਉੱਠ ਉੱਠ ਕੇ ਉਹ ਬੈਠਦੇ ਨੇ, ਫਿਰ ਉਹਨਾਂ ਦੇ ਦਿਮਾਗ 'ਚ ਆਉਂਦਾ ਕਿ ਇਹਨਾਂ ਨੇ ਸਾਡਾ ਜਿਹੜੇ ਆਮ ਲੋਕ ਹੈ, ਦਲਿਤ ਭਰਾ ਨੇ, ਸਰਕਾਰ ਨਹੀਂ ਬਣਨ ਦਿੱਤੀ, ਤਾਂ ਉਹਨਾਂ ਦੇ ਖਿਲਾਫ ਅੰਦਰ ਰੋਸ਼ ਹੈ, ਉਹਨਾਂ ਦੇ ਖਿਲਾਫ ਗੁੱਸਾ ਹੈ, ਉਹਨਾਂ ਦੇ ਖਿਲਾਫ ਬੋਲਦੇ ਆ ਇਹ।